ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ ਔਰ ਤਸਵੀਰਾਂ ਵਿਖਾ ਰਿਹਾ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਲਗਾਤਾਰ ਉਸ ਦਾ ਪ੍ਰਚਾਰ ਜਿਹੜਾ ਉਹ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਮੁੱਖ ਮੰਤਰੀ ਸਾਹਿਬ ਜਿਹੜੇ ਨੇ ਮੋਰਚਾ ਸਾਂਭੇ ਨਜ਼ਰ ਆ ਰਹੇ ਨੇ, punjab ਦੀ ਜਿਹੜੀ ਵਜ਼ਾਰਤ ਹੈ ਉਹ ਵੀ ਲੋਕਾਂ ਦੇ ਵਿੱਚ ਜਾਂਦੀ ਨਜ਼ਰ ਆ ਰਹੀ ਹੈ। Mohinder Bhagat ਸਾਡੇ ਨਾਲ ਨੇ, ਗੱਲਬਾਤ ਕਰਨਾ। ਭਗਤ ਜੀ, ਕਿਸ ਤਰ੍ਹਾਂ ਦੇ ਰੁਝਾਨ ਆਣੇ ਸ਼ੁਰੂ ਹੋ ਗਏ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ?
ਦੇਖੋ, ਹੁਣ ਜੋ ਇਲੈਕਸ਼ਨ ਹੈਗਾ ਜਲੰਧਰ ਵੈਸਟ ਵਿੱਚ ਵਿਧਾਨ ਸਭਾ ਦਾ ਬਾਈ ਇਲੈਕਸ਼ਨ ਹੈ, ਤਕਰੀਬਨ ਤਕਰੀਬਨ ਲਾਸਟ ਆਖਰੀ ਦੌਰ ਤੇ ਜਾ ਰਿਹਾ ਹੈਗਾ ਔਰ ਬਹੁਤ ਭਾਰੀ ਲੋਕਾਂ ਦਾ ਉਤਸ਼ਾਹ ਹੈਗਾ ਔਰ ਸਾਰੀਆਂ ਪਾਰਟੀਆਂ ਆਪਣਾ ਆਪਣਾ ਵਿੱਚ ਪ੍ਰਚਾਰ ਕਰ ਰਹੀਆਂ, ਪਰ ਆਮ ਆਦਮੀ ਪਾਰਟੀ ਨੂੰ ਬਹੁਤ ਭਾਰੀ ਉਤਸ਼ਾਹ ਮਿਲ ਰਿਹਾ ਹੈ। ਇਹ ਦੇਖੋ ਕਿ ਇੱਕ ਇਹ ਵਾਰਡ ਦੀ ਮੀਟਿੰਗ ਹੈਗੀ ਹੈ, ਜਲਸਾ ਹੈਗਾ, ਪਰ ਲੱਗਦਾ ਜਿਵੇਂ ਸਾਰਾ ਵਿਧਾਨ ਸਭਾ ਦਾ ਜਲਸਾ ਹੈ, ਇਤਨਾ ਵੱਡਾ ਜਨ ਸੈਲਾਬ ਹੈਗਾ। ਇਸ ਗੱਲ ਤੋਂ ਜੋ ਨਜ਼ਰ ਆ ਰਿਹਾ ਕਿ ਜਿੱਤ ਜੋ ਹੈ ਆਮ ਆਦਮੀ ਪਾਰਟੀ ਦੀ ਬਹੁਤ ਭਾਰੀ ਬਹੁਮਤ ਨਾਲ ਹੋਏਗੀ। ਇਸ ਕਰਕੇ ਲੋਕਾਂ ਨੇ ਮਨ ਬਣਾਇਆ। ਇਹਦਾ ਬੜਾ ਵੱਡਾ ਕਾਰਨ ਹੈ, ਲੋਕੀ ਸਮਝਦਾਰ ਨੇ, ਲੋਕੀ ਜਾਣਦੇ ਨੇ ਕਿ ਅਗਰ ਅਸੀਂ ਆਪਣੇ ਹਲਕੇ ਦਾ ਵਿਕਾਸ ਕਰਾਉਣਾ ਹੈ, ਆਪਣੇ ਕੰਮ ਕਰਾਉਣੇ ਹਨ, ਤਾਂ ਕੇਵਲ ਕੇਵਲ ਸਰਕਾਰ ਕਰਾਏਗੀ ਔਰ ਸਰਕਾਰ ਦਾ ਐਮਐਲਏ ਕਰਾਏਗਾ, ਸਰਕਾਰ ਦਾ ਵਿਧਾਇਕ ਕਰਾਏਗਾ। ਇਸ ਕਰਕੇ ਉਹਨਾਂ ਨੇ ਵੋਟ ਜੋ ਹੈ ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਨੂੰ ਮਨ ਬਣਾ ਲਿਆ ਪਾਉਣ ਦਾ।
ਭਗਤ ਜੀ, ਬਾਈ ਦੇ ਵਿੱਚ ਵੀ ਇੱਥੋਂ ਦੀ ਜਨਤਾ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਸੀ, ਲੇਕਿਨ ਹੁਣ ਤੁਸੀਂ ਕਹਿ ਰਹੇ ਹੋ, ਤੁਹਾਡੇ ਹੋਰ ਲੀਡਰ ਕਹਿ ਰਹੇ ਨੇ ਕਿ ਲੋਕ ਆਪਣੇ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਤੁਹਾਡੇ ਤੇ ਲੋਕ ਕਿਉਂ ਭਰੋਸਾ ਕਰਨ? ਇਹੋ ਜਿਹਾ ਕੀ ਲੈ ਕੇ ਆਏ ਹੋ ਲੋਕਾਂ ਲਈ?
ਲੋਕ ਵੈਸਟ ਦੇ ਇਸ ਕਰਕੇ ਠੱਗਿਆ ਮਹਿਸੂਸ ਕਰ ਰਹੇ ਨੇ ਕਿ ਜਿਹੜਾ ਪਹਿਲੇ ਵਿਧਾਇਕ ਸੀ ਉਸਨੇ ਦੋ ਸਾਲ ਕੋਈ ਕੰਮ ਨਹੀਂ ਕੀਤਾ, ਲੋਕਾਂ ਦੇ ਵੋਟ ਦੀ ਬੇਕਦਰੀ ਕੀਤੀ, ਲੋਕਾਂ ਦੇ ਨਾਲ ਧੋਖਾ ਕੀਤਾ, ਵਿਸ਼ਵਾਸਘਾਤ ਕੀਤਾ। ਉਹ ਇੱਕ ਸਟੋਰੀ ਚਲੀ ਗਈ ਹੈ। That is past, that is past. Now people are looking for the future. ਉਹ ਫਿਊਚਰ ਨੂੰ ਜਾਣਦੇ ਨੇ ਕਿ ਹੁਣ ਜਿਹੜੇ ਉਮੀਦਵਾਰ ਆਏ ਨੇ ਸਾਡੀ ਅਜਮਾਏ ਹੋਏ ਉਹਨਾਂ ਦੇ ਉਮੀਦਵਾਰ ਆ ਜਨਤਾ ਦੇ, ਉਹਨਾਂ ਪਹਿਲੇ ਵੀ ਸਾਡੇ ਤੇ ਭਰੋਸਾ ਜਤਾਇਆ ਹੈਗਾ। ਉਹਨਾਂ ਨੂੰ ਪਤਾ ਹੈ ਕਿ ਭਗਤ ਪਰਿਵਾਰ ਹਮੇਸ਼ਾ ਸੇਵਾ ਕਰਨ ਦਾ ਵਿੱਚ ਵਿਸ਼ਵਾਸ ਰੱਖਦਾ ਹੈਗਾ ਔਰ ਇਸ ਕਰਕੇ ਲੋਕੀ ਬਹੁਤ ਖੁਸ਼ ਨੇ।
ਜੀ ਭਗਤ ਜੀ, ਜਿਹੜਾ ਤੁਸੀਂ ਪਾਸਟ ਦੱਸ ਰਹੇ ਹੋ, ਪਾਸਟ ਮੁੜ ਤੋਂ ਕੁਰਸੀ ਤੇ ਕਾਬਿਜ਼ ਹੋਣ ਦੀ ਹਰ ਸੰਭਵ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ। ਆਰੋਪਾਂ ਦੀ ਛਿੱਟਾਕਸੀ ਜਿਹੜੀ ਹੈ ਉਹ ਵੀ ਵੱਧਦੀ ਨਜ਼ਰ ਆ ਰਹੀ ਹੈ ਔਰ ਹੁਣ ਤੇ ਇੱਕ ਪੈਨ ਡਰਾਈਵ ਹੱਥ ਦੇ ਵਿੱਚ ਲੈ ਕੇ ਵੀ ਉਹ ਘੁੰਮਦੇ ਨਜ਼ਰ ਆ ਰਹੇ ਨੇ। ਕਹਿੰਦੇ ਸਾਰਾ ਸਾਰੀ ਕਾਰਗੁਜ਼ਾਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਇਸ ਪੈਨ ਡਰਾਈਵ ਦੇ ਵਿੱਚ।
ਅੱਛਾ, ਦੇਖੋ, ਅਗਰ ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਤੇ ਉਹ ਜਨਤਕ ਕਰਨਾ ਚਾਹੀਦਾ ਹੈਗਾ। ਕੋਈ ਪ੍ਰੂਫ ਪੈਨ ਡਰਾਈਵ ਲੈ ਕੇ ਦੱਸੀ ਜਾਣਾ, ਦੱਸਣਾ ਗੱਲ ਥੋੜ੍ਹਾ ਬਣਦੀ ਹੈਗੀ ਹੈ। ਔਰ ਉਹ ਕੱਲ੍ਹ ਕੁਛ ਨਹੀਂ ਸਬੂਤ ਦੇ ਸਕੇ। ਇਸ ਤੋਂ ਸਾਫ਼ ਜਾ ਰਿਹਾ ਕਿ ਜਦੋਂ ਕੋਈ ਬੰਦਾ ਹਾਰ ਜਾਂਦਾ ਨਾ, ਤੇ ਉਹ ਹਾਰ ਦੇ ਵਿੱਚ ਫਿਰ ਡਰਾਮੇ ਕਰਦਾ। ਉਹ ਇੱਕ that was drama. ਕੋਈ ਲੋਕਾਂ ਨੇ ਉਹਨੂੰ ਪਸੰਦ ਨਹੀਂ ਕੀਤਾ। ਲੋਕਾਂ ਨੇ ਇਸ ਗੱਲ ਨੂੰ ਮਾਈਂਡ ਕੀਤਾ ਹੈਗਾ ਕਿ ਤੂੰ ਪਹਿਲੇ ਵੀ ਕੋਈ ਕੰਮ ਨਹੀਂ ਕੀਤਾ, ਉਹਦੇ ਬਾਅਦ ਹੁਣ ਤੂੰ ਡਰਾਮੇ ਕਰਨ ਡਿਆ। ਇਸ ਕਰਕੇ ਹੈਗਾ ਲੋਕਾਂ ਨੇ ਇਸ ਨੂੰ ਲਾਇਕ ਨਹੀਂ ਕੀਤਾ। ਲੋਕਾਂ ਨੇ ਮਨ ਬਣਾ ਲਿਆ ਹੈਗਾ ਕਿ ਅਸੀਂ ਉਹਨੂੰ ਵੋਟ ਕਿਉਂ ਪਾਣ? ਕਿਉਂਕਿ ਉਹਨੇ ਪਹਿਲੇ ਵੀ ਵਿਸ਼ਵਾਸਘਾਤ ਕੀਤਾ ਹੈਗਾ। ਇਸ ਕਰਕੇ ਲੋਕਾਂ ਨੇ ਮਨ ਬਣਾਇਆ ਸਰਕਾਰ ਨੂੰ ਵੋਟ ਪਾਉਣਾ।
ਕਾਂਗਰਸ ਨਾਰਾ ਦੇ ਰਹੀ ਹੈ, ਕਹਿੰਦੇ ਦਲ ਬਦਲੂਆਂ ਨੂੰ ਨਹੀਂ, ਲੋਕਲ ਜਿਹੜੇ ਲੀਡਰ ਨੇ, ਜਿਹੜੇ ਇੱਕ ਪਾਰਟੀ ਦਾ ਹਿੱਸਾ ਰਹਿੰਦੇ ਨੇ, ਕਹਿੰਦੇ ਉਸ ਤੇ ਭਰੋਸਾ ਜਤਾਊਗੀ ਜਨਤਾ।
ਦੇਖੋ, ਡੈਮੋਕ੍ਰੇਸੀ ਵਿੱਚ ਹਰ ਇਨਸਾਨ ਨੂੰ ਆਪਣਾ ਫੈਸਲਾ ਕਰਨ ਦਾ ਹੱਕ ਹੈਗਾ। ਇਹ ਕੋਈ ਗਲਤ ਕੰਮ ਨਹੀਂ, ਕੋਈ ਕ੍ਰਾਈਮ ਨਹੀਂ ਹੈਗਾ। If somebody change the party, it's not a crime. ਉਹਨਾਂ ਕਾਂਗਰਸੀ ਨੂੰ ਪੁੱਛੋ, ਉਹਨਾਂ ਦੀ ਪਾਰਟੀ 'ਚ ਦੂਜੇ ਕਈ ਲੋਕੀ ਪਾਰਟੀ ਛੱਡ ਕੇ ਆਏ ਨੇ ਤੇ ਉਹਨਾਂ ਦੇ ਛੱਡ ਛੱਡ ਕੇ ਕਿ ਦੂਜੇ ਪਾਰਟੀ 'ਚ ਗਏ ਨੇ। ਸੋ ਇਹ ਤੇ ਪਾਰਟ ਆਫ ਸਮਝੋ ਪੋਲਿਟਿਕਸ ਹੈਗਾ, ਇਹ ਕੋਈ ਕ੍ਰਾਈਮ ਨਹੀਂ ਹੈਗਾ। ਹਰ ਨੂੰ ਹੱਕ ਹੈਗਾ ਪਾਰਟੀ ਜਿੱਥੇ ਜਿੱਥੇ ਦਾ ਮਨ ਬਣਦਾ ਉੱਥੇ ਜਾ ਸਕਦਾ ਹੈਗਾ। ਪਰ ਰੋਜ਼ ਪਾਰਟੀਆਂ ਬਦਲਣਾ, ਉਹਦੇ ਨਾਲ ਨਾਲ ਜੋ ਹੈ ਹਰ ਆਦਮੀ ਦਾ ਆਪਣਾ ਕਰੈਕਟਰ ਹੁੰਦਾ ਹੈਗਾ, ਇੱਕ ਉਹਦੀ ਪਰਸਨੈਲਿਟੀ ਹੁੰਦੀ ਹੈਗੀ ਹੈ। ਪਾਰਟੀ ਦੇ ਇਲਾਵਾ ਆਦਮੀ ਇੰਡੀਵਿਜੂਅਲ ਵੀ ਉਹਦਾ ਸਟੇਟਸ ਹੁੰਦਾ ਹੈਗਾ। ਸੋ ਪੀਪਲ ਨੋ ਕਿਹਦਾ ਕੀ ਸਟੇਟਸ ਹੈਗਾ।
ਭਗਤ ਜੀ, ਕਾਂਗਰਸ ਤੇ ਬੀਜੇਪੀ ਦੇ ਸਟਾਰ ਪ੍ਰਚਾਰਕ ਜਿਹੜੇ ਨੇ ਉਹ ਵੀ ਚੋਣ ਮੈਦਾਨ ਦੇ ਵਿੱਚ ਆਣੇ ਸ਼ੁਰੂ ਹੋ ਗਏ। ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲਾ ਔਰ ਕਿਸ ਦੇ ਨਾਲ ਦੇਖਦੇ ਹੋ ਮੁਕਾਬਲਾ?
ਦੇਖੋ, ਮੈਨੂੰ ਤੇ ਯਾਦ ਹੈ ਕਿ ਪੜ੍ਹਿਆ ਸੀ ਮੈਂ ਕਿ ਬੀਜੇਪੀ ਦੇ ਚੌਂਤੀ ਸਟਾਰ ਪ੍ਰਚਾਰਕ ਆ ਰਹੇ ਨੇ। ਹਾਂਜੀ, ਚੌਂਤੀਆਂ 'ਚ ਮੈਨੂੰ ਤੇ ਇੱਕ ਵੀ ਨਹੀਂ ਲੱਭਾ ਹੈਗਾ। ਤੇ ਇਸ ਕਰਕੇ ਪ੍ਰਚਾਰ ਜਿਹੜੇ ਸ਼ਾਇਦ ਇਲੈਕਸ਼ਨ ਦੇ ਬਾਅਦ ਆਉਣਗੇ ਸਟਾਰ ਪ੍ਰਚਾਰਕ। ਇਲੈਕਸ਼ਨ 'ਚ ਕੋਈ ਨਹੀਂ ਆ ਰਿਹਾ ਇਸ ਟਾਈਮ, ਨਾ ਕਾਂਗਰਸ ਦਾ ਨਾ ਬੀਜੇਪੀ ਦਾ। ਉਹਨਾਂ ਨੂੰ ਪਤਾ ਹੈ ਕਿ ਇਹ ਸੀਟਾਂ ਦੋਨੇ ਹਾਰ ਰਹੀਆਂ ਨੇ ਤੇ ਅਸੀਂ ਕਿਉਂ ਆਪਣਾ ਸਮਾਂ ਖਰਾਬ ਕਰੀਏ, ਕਿਉਂ ਐਨਰਜੀ ਵੇਸਟ ਕਰੀਏ। ਉਹਨਾਂ ਤੈਅ ਕਰ ਲਿਆ ਵੀ ਜੋ ਹੁੰਦਾ ਹੋਣ ਦੇਵੋ ਤੇ ਆਪਣੇ ਘਰ ਬੈਠੋ, ਕਿਉਂਕਿ ਸਰ ਜੋ ਇਹ ਸੀਟ ਹੈ ਇਹ ਆਮ ਆਦਮੀ ਪਾਰਟੀ ਭਾਰੀ ਬਹੁਮਤ ਜਿੱਤ ਰਹੀ ਹੈ।
ਜੀ, ਸਾਬਕਾ ਮੰਤਰੀ ਤੇ ਤੁਹਾਡੇ ਪਿਤਾ ਸ਼੍ਰੀ ਚੁੰਨੀ ਲਾਲ ਭਗਤ ਜੀ ਅੱਜ ਤੁਹਾਡੇ ਲਈ ਵੋਟ ਅਪੀਲ ਕਰਦੇ ਨਜ਼ਰ ਆਏ ਨੇ ਲੋਕਾਂ ਤੋਂ।
ਦੇਖੋ, ਉਹਨਾਂ ਨੇ ਅਪੀਲ ਕੀਤੀ ਹੈ ਕਿ ਮੈਂ ਹੁਣ ਪੋਲਿਟਿਕਸ 'ਚ ਨਹੀਂ ਹੈਗਾ, ਪਰ ਜਨਤਾ ਨਾਲ ਪਿਆਰ ਕਰਦੇ ਹੋਏ, ਜਨਤਾ ਬਾਰੇ ਸੋਚਦੇ ਹੋਏ ਉਹਨਾਂ ਅਪੀਲ ਕੀਤੀ ਹੈ ਕਿ ਸਰਕਾਰ ਦੇ ਉਮੀਦਵਾਰ ਨੂੰ ਵੋਟਾਂ ਪਾਓ ਤਾਂ ਕਿ ਜਿੱਤ ਕੇ ਉਹ ਉਹਨਾਂ ਵਾਂਗ ਹੀ ਸੇਵਾ ਕਰ ਸਕੇ। ਔਰ ਮੈਂ ਚਾਹਾਂਗਾ ਕਿ ਮੈਂ ਸੇਵਾ ਉਹਨਾਂ ਤੋਂ ਵੱਧ ਸੇਵਾ ਕਰਾਂ, ਕਿਉਂਕਿ ਸਰਕਾਰ ਦੇ ਬਿਨਾਂ ਸੇਵਾ ਨਹੀਂ ਹੋ ਸਕਦੀ। ਉਹਨਾਂ ਨੇ ਲੋਕਾਂ ਨਾਲ ਪਿਆਰ ਹੈ ਕਿ ਬਈ ਲੋਕਾਂ ਦੇ ਨਾਲ ਉਹਨਾਂ ਨੇ ਕੰਮ ਕੀਤੇ, ਇਸ ਕਰਕੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਮੇਰੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਤੁਸੀਂ ਵੋਟ ਪਾਓ ਮੇਰੇ ਬੇਟੇ ਨੂੰ, ਔਰ ਇਹ ਮੇਰੇ ਤੋਂ ਜ਼ਿਆਦਾਤਰ ਤੁਹਾਡੀ ਸੇਵਾ ਕਰੇਗਾ। ਕਿਉਂ ਕਰੇਗਾ? ਕਿ ਦੇ ਨੋ ਕਿ ਬਈ ਸਰਕਾਰ ਵਾਲਾ ਬੰਦਾ ਹੀ ਸੇਵਾ ਕਰ ਸਕਦਾ।
ਆਪਣੇ ਪੁੱਤ ਪਰਿਵਾਰ ਨਾਲ ਤੇ ਚੁੰਨੀ ਲਾਲ ਭਗਤ ਖੜੇ ਨਜ਼ਰ ਆਏ, ਪਾਰਟੀ ਨਾਲ ਕਦੋਂ ਆ ਰਹੇ ਨੇ?
ਕੀ ਪਾਰਟੀ ਕਿਹੜੀ? ਮੇਰੇ ਪਿਤਾ ਜੀ ਜਿਹੜੇ ਹੈਗੇ ਨੇ ਉਹ ਹੁਣ ਪੋਲਿਟਿਕਸ ਰਿਟਾਇਰ ਹੋ ਗਏ ਨੇ, ਨੋ ਹੀ is retirement ਲਈ ਹੈਗੀ ਹੈ, ਠੀਕ ਹੈ, ਤੇ ਉਹ ਆਪਣਾ ਕੰਮ ਕਰ ਆਪਣੀ ਲਾਈਫ ਬਿਤਾ ਰਹੇ ਨੇ। ਉਹਨਾਂ ਨੇ ਕਿਹਾ ਹੈਗਾ, ਉਹ ਕੋਈ ਗਲਤ ਨਹੀਂ ਕਿਹਾ ਉਹਨਾਂ ਨੇ। ਉਹਨਾਂ ਨੇ ਮਹਿਸੂਸ ਕੀਤਾ ਆਪਣੀ ਜਨਤਾ ਦੇ ਪ੍ਰਤੀ ਚਿੰਤਤ ਹੁੰਦੇ ਹੋਏ, ਜਨਤਾ ਦੀ ਚਿੰਤਾ ਕੀਤੀ ਕਿ ਜਨਤਾ ਜਿਹੜੀ ਮੇਰੇ ਹਲਕੇ ਦੀ ਜਨਤਾ ਦੀ ਸੇਵਾ ਉਹ ਕਰਦੇ ਆਏ ਨੇ। ਉਹਨਾਂ ਮਹਿਸੂਸ ਕੀਤਾ ਕਿ ਇਹ ਫੇਰ ਅਗਰ ਲੋੜ ਹੈਗੀ ਹੈ, ਲੋੜ ਜਿਹੜੀ ਅੱਜ ਪਈ ਹੈ ਜਨਤਾ ਨੂੰ, ਅਗਰ ਕੋਈ ਸੇਵਾ ਕਰ ਸਕਦਾ ਤਾਂ ਕੌਣ ਓਨਲੀ ਤੇ ਓਨਲੀ ਸਰਕਾਰ ਦਾ ਐਮ ਐਲ ਏ ਕਰ ਸਕਦਾ।
ਦਾਅਵਾ ਕਰ ਰਹੇ ਹੋ ਤੁਸੀਂ ਜਿੱਤ ਦਾ, ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਇਕੱਠ ਵੀ ਤੁਹਾਡੀ ਰੈਲੀਆਂ ਦੇ ਵਿੱਚ, ਤੁਹਾਡੀ ਜਨਸਭਾਵਾਂ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ, ਤੁਸੀਂ ਜਿੱਤ ਦਾ ਦਾਅਵਾ ਕਰਦੇ ਹੋ ਆਪ?
ਇਹ ਸਾਰਾ ਜੋ ਹੈ ਜਨਤਾ ਹੈਗੀ ਹੈ। ਜਦੋਂ ਜਨਤਾ ਹੀ ਬਣ ਜਾਏ ਨਾ ਸਪੋਰਟਰ, ਉਦੋਂ ਨਿ- ਜਿੱਤ ਨਿਸ਼ਚਿਤ ਹੁੰਦੀ ਹੈ। ਅੱਜ ਮੈਂ ਦੇਖ ਰਿਹਾ ਕਿ ਜਿਹੜੀ ਜਨਤਾ ਹੈ, ਉਹ ਵੋਟਰ ਦੇ ਨਾਲ ਨਾਲ ਸਪੋਰਟਰ ਬਣ ਚੁੱਕੀ ਮੇਰੀ, ਔਰ ਸਾਰੇ ਪਾਸੇ ਬਹੁਤ ਉਤਸ਼ਾਹ ਹੈਗਾ ਔਰ ਜੋ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੋਏਗੀ ਔਰ ਬਹੁਤ ਭਾਰੀ ਬਹੁਮਤ ਨਾਲ ਹੋਏਗੀ।
ਬਿਲਕੁਲ, ਦੇਖੋ ਤਸਵੀਰਾਂ ਵੀ ਵਿਖਾ ਦਿੰਦੇ ਆ, ਜਿੱਤ ਦਾ ਦਾਅਵਾ ਵੀ ਇਹਨਾਂ ਨੇ ਕੀਤਾ, ਲੇਕਿਨ ਤਸਵੀਰਾਂ ਵੀ ਵਿਖਾ ਦਿੰਦੇ ਆ। ਕੁਛ ਹੀ ਦੇਰ ਦੇ ਵਿੱਚ ਇੱਕ ਵੱਡੀ ਜਨਸਭਾ ਜਿਹੜੀ ਹੈ ਉਹ ਇੱਥੇ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਆਪਣੇ ਕੈਂਡੀਡੇਟ ਲਈ ਚੋਣ ਪ੍ਰਚਾਰ ਕਰਨ ਲਈ ਲਗਾਤਾਰ ਹਲਕੇ ਦੇ ਵਿੱਚ ਘੁੰਮਦੇ ਨਜ਼ਰ ਆ ਰਹੇ ਨੇ, ਹਲਕੇ ਦੇ ਵਿੱਚ ਲਗਾਤਾਰ ਜਨਸਭਾਵਾਂ ਕਰ ਰਹੇ ਨੇ, ਰੋਡ ਸ਼ੋਅ ਕਰ ਰਹੇ ਨੇ, ਵੱਡਾ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ। ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਦਸ ਤਰੀਕ ਨੂੰ ਜਦੋਂ ਈਵੀਐਮ ਦੇ ਵਿੱਚ ਕੈਂਡੀਡੇਟਾਂ ਦੀ ਕਿਸਮਤ ਜਿਹੜੀ ਹੈ ਕੈਦ ਹੁੰਦੀ ਹੈ ਤੇ ਜਨਤਾ ਜਿਹੜੀ ਹੈ ਕਿਸ ਭਰੋਸਾ ਜਤਾਉਂਦੀ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।